ਹੈਲੋ।
ਹੈਲੋ।
ਕਿੱਦਾਂ ਰੁਕੇ?
ਹੋਰ ਕੀ ਹਾਲ ਭੁੱਕਿਆ?
ਵਧੀਆ ਜੀ ਵਧੀਆ, ਤੂੰ ਸੁਣਾ?
ਵਧੀਆ, ਕਿੱਥੇ ਆ?
ਮੈਂ ਘਰੇ ਆ।
ਗੱਲ ਸੁਣ, ਆਪਣਾ ਗੱਠਾ ਪਿਛਲਾ ਹਿਸਾਬ ਹੋ ਗਿਆ ਸਾਰਾ?
ਉਹ ਹਿਸਾਬ ਸਾਰਾ ਨੇਲੇ ਆ ਤੇ।
ਯਾਰ ਆਹ ਤਾਂ ਜਾਨ ਤੋੜ ਤੋੜ ਖਾਂਦੇ ਮੇਰੀ ਜੋਵਨ ਤੇ ਰੂਪੇ ਹੋਣੀ।
ਇਹਨਾਂ ਦਾ ਕੀ ਰਹਿੰਦਾ ਪਤਾ ਲੱਗੇ ਨਾ ਮੈਨੂੰ, ਕੀ ਰਹਿੰਦਾ ਵਾ ਇਹਨਾਂ ਦਾ।
ਇਹ ਪਹਿਲਾਂ ਕੋਈ ਅੱਧੇ ਟਰਾਲੇ ਦਾ ਕੋਈ ਪਤਾ ਨੀ ਕੋਈ ਤਿੰਨ ਚਾਰ ਸੌ, ਕੋਈ ਪੰਜ ਸੌ, ਪਤਾ ਨੀ ਕਿੰਨੇ ਰਹਿੰਦੇ ਸੀ।
ਇਹ ਚੱਲ ਜਾਣ ਜਾ ਕੇ ਉੱਥੇ ਜਾ ਕੇ ਰਸਾਲੇ ਜਾ ਹਿਸਾਬ ਰਹਿੰਦਾ ਉਹਦਾ, ਚੇਤਾ ਕਰਕੇ ਤੇ ਲੈ ਆਉਣਾ। ਮੈਨੂੰ ਮੈਨੂੰ ਤਾਂ ਪਤਾ ਨਹੀਂ ਕੀ ਕੀ ਕਰਦਾ ਇਹਨੇ ਇਹਨੇ ਨਵਾਂ ਹੀ ਪੰਜ ਸੌ ਰਹਿੰਦਾ ਕਰਨੇ ਬਚਿਆ ਇਹਨਾਂ ਦੋ ਦਾ।
ਉਹ ਉਹ ਮੈਨੂੰ ਆਂਦੇ ਸੀ ਕਿ ਆਂਦੇ ਕਿ ਭੁੱਕੇ ਨੇ ਲਿਆ ਕੇ ਖਾ ਲਏ ਆ।
ਤੂੰ ਆ ਵੀ ਤੂੰ ਚੱਲ ਜਾ, ਜੇ ਮੈਨੂੰ ਇਹ ਦੱਸ, ਜੇ ਮੈਂ ਅੱਠ ਸੌ ਰੁਪਇਆ ਲੈ ਕੇ ਵੰਡ ਸਕਦਾ ਤਾਂ ਪੰਜ ਸੌ ਹੀ ਖਾਣਾ ਇਹਨਾਂ ਦਾ।
ਇਹ ਨੀ ਮੈਨੂੰ ਪਤਾ ਤੇ ਜਾਂ ਮਿਲ ਮੈਨੂੰ ਤੇ ਉਹਨਾਂ ਭਰਾਵਾ, ਉਹ ਤੇ ਮੇਰੀ ਜਾਂ ਮੇਰੇ ਘਰ ਦੇ ਬੂਹੇ ਬੂਹੇ ਅੱਗੇ ਆਉਂਦੀ।
ਮੈਨੂੰ ਇਹ ਤੂੰ ਇਹ ਹਿਸਾਬ ਲਾ ਵੀ ਜੇ ਅੱਠ ਸੌ ਰੁਪਇਆ ਲੈਂਦਾ ਤੇ ਦੋ ਸੌ ਦੋ ਸੌ ਰੁਪਇਆ ਸਾਰੇ ਵੰਡਿਆ ਤੇ ਪੰਜ ਸੌ ਮੈਂ ਇਕੱਲੇ ਲੈ ਕੇ ਖਾ ਲੈਣਾ ਸੀ। ਇਹ ਤੂੰ ਇਹ ਵੀ ਹਿਸਾਬ ਲਾ ਨਾ ਗਾੜੀ।
ਤੇ ਨਹੀਂ ਤੇ ਮੈਂ ਜੋ ਨਾ ਕਰਾਵਾਂ ਤੇਰੀ ਗੱਲ ਨੂੰ ਕੋਈ ਕਹਿ- ਪੁੱਛ ਕੋਲ ਮੈਂ ਵੀ ਆਪਾਂ ਗੱਲ ਕਰ ਲੈਨੇ ਇਕੱਠੇ, ਗੱਲ ਹੈ ਕਿਹੜੇ ਪੈਸੇ ਆ ਨਾ ਪੁੱਛੀਏ ਸਹੀ।
ਪਤਾ ਲੱਗੇ ਕਿੱਥੇ ਟਰਾਲਾ ਭਰਿਆ ਨਾ, ਕਿੱਥੇ ਆਪਾਂ ਗਏ ਇਕੱਠੇ, ਕਿੱਥੇ ਟਰਾਲਾ ਭਰਿਆ, ਕਿੱਥੋਂ ਕਿੰਨੇ ਲੈਂਦੇ, ਕਿੱਥੋਂ ਰਹਿੰਦੇ, ਪਤਾ ਲੱਗੇ ਫੇਰ ਪਤਾ ਲੱਗਣਾ।
ਉਹ ਭਰਾਵਾ ਕਈਆਂ ਉਹ ਕਈਆਂ ਨੂੰ ਦੱਸਣ ਦਾ ਕਿ ਭੁੱਕਾ ਸਾਡਾ ਪੰਜ ਸੌ ਰੁਪਇਆ ਖਾ ਗਿਆ।
ਦੱਸੀ ਜਾਣ ਇਹਨਾਂ ਕੀ, ਇਹਨਾਂ ਦਾ ਕੀ ਲੈਣਾ, ਜਿਹਨੂੰ ਮਰਜ਼ੀ ਦੱਸੀ ਜਾਣ। ਇਹ ਪੰਜ ਸੌ ਵੀ ਅੱਠ ਸੌ ਰੁਪਇਆ ਲੈਂਦੇ ਸਾਡਾ ਖਾ ਗਿਆ। ਮੈਂ ਜਿੱਦਣ ਮਿਲੇ ਮੈਂ ਤੇ ਤੁਹਾਨੂੰ ਲਿਆ ਕੇ ਦੇ ਦੇਣੇ, ਜਿੱਦਣ ਮਿਲ ਗਏ ਤੇ ਮੈਂ ਲਿਆ ਕੇ ਦੇ ਦਿੱਤੇ, ਮੈਂ ਬੋਝ ਥੋੜਾ ਰੱਖਿਆ ਸੀ।
ਨਹੀਂ, ਸੱਚੀ ਸੱਚੀ ਦੱਸ ਦੇ ਮੈਨੂੰ ਜੇ ਤੂੰ ਖਾਦੇ ਆ ਤੇ।
ਉਹ ਨਹੀਂ, ਮੈਨੂੰ ਮੈਂ ਨਾ ਮੈਨੂੰ ਪਤਾ ਨਹੀਂ ਹਿਸਾਬ ਦਾ, ਇਹਨਾਂ ਦਾ ਹਿਸਾਬ ਹੋਊ ਕਿਤੇ ਵੱਖਰਾ ਇੱਕ ਕਰ ਲੈਣ ਜਾ ਕੇ ਰਸਾਲੇ ਨਾਲ ਗੱਲ, ਕਿਹੜਾ ਪੰਜ ਸੌ ਆ।
ਉਹ ਭਰਾਵਾ ਸੌ ਨੇਮ ਤੇ ਆਂਦੇ ਬਾਅਦ ਚ ਨਾ ਮੈਂ ਤੇ ਤੈਨੂੰ ਆਖਾਂ, ਆਪਾਂ ਤੈਨੂੰ ਪਤਾ ਆਪਾਂ ਨੀ ਕਿਤੇ ਗਏ ਹੋਏ ਆ।
ਆਪਾਂ ਨੂੰ ਕਹਿ ਨਾ ਵੀ ਸੌ ਕਦੀ ਖਾਧੀ ਪੰਜ ਸੌ ਰੁਪਇਆ ਬਾਅਦ ਨਾ ਖਾਣੀ ਨਾ ਪਰ ਰੁਪਈਆ ਲਿਆ ਕੇ ਤੋਂ ਪੰਜ ਸੌ ਖਾਧਾ ਹੀ ਆ।
ਵੀਹ ਰੁਪਏ।
ਮੈਨੂੰ ਮੇਰੇ ਨਾਲ ਭਰ ਕੇ ਟਰਾਲਾ ਭਰ ਜਾਣਾ, ਨਾਲ ਚੱਲ ਜਾਂਦਾ ਰਸਾਲੇ ਮੂੰਹ ਰੂਪ ਤੇ ਜੇ ਰਹਿੰਦਾ ਹੋਊਗਾ ਇਹਨਾਂ ਦੇ ਤੇ ਆਪਦਾ ਰਸਾਲੇ ਉਹ ਸਿੱਧਾ ਲੈ ਲੈਣੇ।
ਨਹੀਂ ਨਹੀਂ, ਗੱਲ ਸੁਣ ਮੇਰੀ, ਇਹ ਰੁਪਈਆ ਪੰਜ ਸੌ ਦੇ ਕੇ ਕੰਮ ਨਿਬੇੜ ਪਰੇ।
ਹਾਂ, ਕਾਹਦਾ ਪੰਜ ਸੌ ਰੁਪਈਆ ਦੇ ਕੇ ਮੈਨੂੰ ਮੇਰਾ ਯਾਰ, ਜਦੋਂ ਮੈਂ ਲਿਆ ਕੇ ਖਾਧਾ ਨਹੀਂ, ਮੈਨੂੰ ਪਤਾ ਨਹੀਂ ਕਿਹੜਾ ਟਰਾਲਾ ਸੀ, ਮੈਂ ਕੀ ਗੱਲ ਕੀ ਬਾਅਦ ਜਾ ਕੇ ਸਿੱਧਾ ਲੈ ਆਉਣਾ ਗੱਲ ਕਰਕੇ ਰਸਾਲੇ ਨਾਲ ਉੱਥੇ।
ਤੇ ਜਾਂ ਤੇ ਛਡਾਉਣੀ ਨਾ ਹੁਣ ਇਹਨਾਂ ਤੋਂ।
ਮੈਂ ਨਹੀਂ ਜਾਣ, ਮੈਨੂੰ ਨਹੀਂ, ਮੈਂ ਮੈਂ ਉਹ ਪੰਜ ਸੌ ਆਦਮੀ ਥੋੜਾ ਉਹ ਦੇਈ ਇਹਨਾਂ ਨੂੰ।
ਨਹੀਂ ਨਹੀਂ, ਢਾਈ ਢਾਈ ਸੌ ਕਰ ਲਈ ਆਪਾਂ ਦੋਵੇਂ।
ਨਹੀਂ ਵੀਰ, ਮੈਂ ਜਦੋਂ ਲਿਖਾਦਾ ਨਹੀਂ ਕੋਈ ਨਾ, ਮੈਨੂੰ ਪਤਾ ਹੀ ਪੰਜ ਸੌ ਦਾ ਤੇ ਬਦੋ ਬਦੋ ਆਖੀ ਜਾਂਦੇ ਪੰਜ ਸੌ ਦਾ ਆਖੀ ਜਾਂਦੇ।
ਮੈਂ ਮੈਂ ਤੇ ਖਾਦੇ ਨਹੀਂ, ਮੈਂ ਤਾਂ ਵੀ ਢਾਈ ਸੌ ਭਰਨੇ, ਤੂੰ ਭਰਦੇ ਢਾਈ ਸੌ ਤੇ ਤੇਰਾ ਨਾਂ ਲੈਣ ਦੇ ਕਿ ਉਹਨੇ ਖਾਦੇ ਆ।
ਮੈਂ ਨਹੀਂ ਵੀਰ ਮੇਰਾ ਰੁਪਈਆ ਦਸ ਵੀ ਭਰਨੇ ਨਾ, ਮੈਨੂੰ ਦਸ ਭਰਨ ਦੀ ਲੋੜ ਇਹਨਾਂ ਦਾ। ਅੱਗੇ ਮੈਂ ਅੱਠ ਸੌ ਰੁਪਈਆ ਦੇਣਾ ਵੀਰ, ਤੇ ਇਹਨਾਂ ਦਾ ਸੌ ਰੁਪਈਆ ਤੋਂ ਮੈਂ ਲੈਣਾ, ਸੌ ਕਟਾ ਕੇ ਤਿੰਨ ਸੌ ਰੁਪਈਆ ਦੇਤਾ ਮੈਂ, ਲੈ ਦੋ ਸੌ ਰੁਪਈਆ ਰੁਪਏ ਦਾ ਤੇ ਸੌ ਤੇਰਾ ਹੀ।
ਉਹਨਾਂ ਦੋਨੇ ਪਲਾਨ ਬਣਾਇਆ ਸੀ, ਉਹਨਾਂ ਘੇਰਨਾ ਹੀ ਫਿਰ ਤੈਨੂੰ।
ਮੈਨੂੰ ਘੇਰ ਲੈਣ, ਮੈਂ ਇੱਥੇ ਆਉਣਾ ਘੜੀ ਦਾ ਕਿ ਜਿੱਥੇ ਘੇਰਨਾ ਘੇਰ ਲੈਣ, ਮੈਂ ਡਰਦਾ ਨਹੀਂ ਨਾ ਕੋ।
ਆਹੋ ਭਰਾਵਾ, ਮੈਂ ਉਹ ਸੌ ਨੇ ਵੀ ਆਖਣ ਦਾ ਹੀ ਪਿਆ ਗੱਲ ਬੰਦਿਆਂ ਜਾਊਗੀ ਤੇ ਮੈਂ ਕਹਿੰਦਾ ਕਿ ਢਾਈ ਢਾਈ ਸੌ ਭਰਦੀ ਆ ਆਪਾਂ ਦੋਵੇਂ।
ਜਾਂਦੀ ਜਾਂਦੇ ਵੀਰ ਮੇਰੇ ਬੰਦਿਆਂ, ਜਦੋਂ ਮੈਨੂੰ ਪਤਾ ਨਹੀਂ ਕਿ ਟਰਾਲੇ ਦਾ ਪੰਜ ਸੌ ਰਹਿੰਦਾ, ਜਾ ਕੇ ਇਹਨਾਂ ਨੂੰ ਸਾਲਾ ਨਹੀਂ ਜਾਂਦਾ ਕਿ ਮੈਨੂੰ ਘਰਾਲਾ ਘਰਾਲਾ ਪਿੰਡ ਨਹੀਂ ਨਾ ਕਦੀ ਵੇਖਿਆ, ਜਾ ਕੇ ਉੱਥੇ ਮੂੰਹ ਰੂਪ ਬਹਿ ਕੇ ਰਸਾਲੇ ਕੋਲ ਗੱਲ ਕਰਕੇ ਤੇ ਲੈ ਆਉਣਾ ਆਪਦੇ।
ਇਹ ਦੁੱਬਲੀ ਟਰਾਲਾ ਟਰੂਲਾ ਹੀ ਕੋਈ ਆ, ਉਹ ਆਂਦੇ ਹੀ।
ਮੈਂ ਨਾ ਦੁੱਬਲੀ ਟਰਾਲਾ ਭਰਿਆ ਵਾ, ਇਹ ਲਿਆ ਕੇ ਪੈਸੇ ਪੈਸੇ ਤੇ ਇਹਨਾਂ ਲਿਆ ਕੇ ਬੰਦੇ, ਮੈਂ ਤੇ ਮੈਂ ਤੇ ਵੰਡੇ ਵੀ ਨਹੀਂ ਪੈਸੇ ਲਿਆ ਕੇ।
ਉਹ ਆਂਦੇ ਠੇਕੇਦਾਰੀ ਭੁੱਕੇ ਕੋਲ ਚਲੇ ਗਈ ਤੇ ਬਾਅਦ ਚ ਭੁੱਕਾ ਲਿਆ ਕੇ ਖਾ ਗਿਆ।
ਮੈਂ ਨਾ ਮੈਂ ਲਿਆਂਦੇ ਨਹੀਂ ਤੇ ਮੈਂ ਤੈਨੂੰ ਕਿਤਨਾ ਨਾਲ ਖਾਧੇ ਆ।
ਹਾਂ,
ਇਹ ਰਸਾਲੇ ਨਾਲ ਮੈਂ ਨੰਬਰ ਹੈਗਾ ਰਸਾਲੇ ਤੇਰੇ ਕੋਲ ਹੈਗਾ, ਇਹਦੇ ਕੋਲ ਹੈਗਾ, ਨਹੀਂ ਲਾ ਕੇ ਫੋਨ ਲਾ ਪੁੱਛ ਲੈ ਜੇ ਆਖੂ ਰਸਾਲਾ ਹੈਗਾ ਪੰਜ ਸੌ ਤੇ ਜਾ ਕੇ ਤੇਰੇ ਲੈ ਆਉਣ, ਮੈਂ ਕਿਤੇ ਆਪਦਾ ਪੰਜ ਸੌ ਲੈ ਆਉਣ, ਮੈਂ ਕੀ ਨਾ ਨਾ ਲਿਆਉਣਾ।
ਤੇ ਜੇ ਉਹਨੇ ਸਹੁੰ ਖਵਾਈ ਤੇ ਖਾ ਲੇਗਾ?
ਮੈਨੂੰ ਲੱਗੀ ਲੋੜ ਸਹੁੰ ਖਾਂਦੀ ਹੈ, ਜੋ ਮੈਂ ਖਾਧੇ ਲਿਆ ਕੇ ਪੈਸੇ ਸਹੁੰ ਨਾ ਕਾਹਦੀ ਖਾਣੀ ਹੋਏ।
ਫਿਰ ਏਦਾਂ ਕਿਵੇਂ ਚੱਲੂ ਗੱਡੀ?
ਮੈਨੂੰ ਨੀ ਇਹ ਗੱਲ ਦਾ ਪਤਾ, ਜਦੋਂ ਮੈਂ ਲਿਆਂਦੇ ਨਹੀਂ, ਖਾਧੇ ਨਹੀਂ, ਮੈਨੂੰ ਪਤਾ ਨਹੀਂ ਕਿ ਟਰਾਲੇ ਪੰਜ ਸੌ ਰੁਪਏ ਰਹਿੰਦਾ। ਕੀ ਗੱਲ ਕੀ ਗੱਲ ਹਿਸਾਬ ਤੇ ਨਾ ਦੋ ਪਿਓ ਪੁੱਤਾਂ ਨੂੰ ਮੇਰੇ ਕੋਲ ਹਿਸਾਬ ਥੋੜਾ ਕਰਦੇ ਕੋਈ।
ਹਾਂ।
ਅੱਠ ਸੌ ਰੁਪਏ ਰਹਿੰਦਾ ਤੇ ਉਹਨਾਂ ਵਿੱਚੋਂ ਮੈਂ ਤੇਰੇ ਸਾਹਮਣੇ ਦੋ ਸੌ ਤੇ ਡੈਡੀ ਨੇ ਦਿੱਤਾ, ਦੋ ਸੌ ਦੋ ਸੌ ਚੌਂ ਥਾਈਂ ਕੀਤਾ ਵਾ।
ਬਾਬੇ ਸ਼ਾਹ ਕਮਾਲ ਲੱਗ ਗਈ ਕੋਈ ਹੈਗਾ ਟਰਾਲਾ ਭਰਿਆ ਜਿਹੜਾ?
ਭਰੇ ਪੂਰੇ ਟਰਾਲੇ ਦੇ ਕਈ ਭਰੇ, ਸ਼ਾਕ ਮਾਰ ਲੱਗੇ ਭਰੇ, ਦੁੱਗਣੀ ਭਰੇ। ਹੁਣ ਪਤਾ ਹੋਵੇ ਕਿ ਟਰਾਲੇ ਦੇ ਇਹਨਾਂ ਰਹਿੰਦੇ, ਜਾ ਕੇ ਸਾਲੇ ਨਾਲ ਸਿੱਧੀ ਗੱਲ ਕਰਕੇ ਲਾ ਦੇ, ਰੁਪਈਆ ਪੰਜ ਸੌ ਦੀ ਤਾਂ ਲੈ ਆਉਣ ਜਾ ਕੇ ਦੋਵੇਂ।
ਚੱਲ ਗੱਲ ਸੁਣ ਮੇਰੀ, ਤੂੰ ਘਰੇ ਆ, ਤੂੰ ਨਾ ਮਾੜਾ ਜਿਹਾ ਇਹਨੂੰ।
ਮੈਂ ਆਉਣਾ, ਮੈਂ ਪੱਠੇ ਪੁੱਠੇ ਵੱਢ ਕੇ ਆਉਣਾ ਅੱਧੇ ਪੌਣੇ ਘੰਟੇ ਤੱਕ।
ਫੋਨ ਆ ਜਾ ਨਾ ਹੁਣ, ਮੈਂ ਘਰੇ ਆ ਤੇ ਬਾਅਦ ਚ ਪਊ ਜੇ ਦੋਵੇਂ ਟੱਕਰੇ ਤੇ ਐਵੇਂ ਤੁਹਾਡੀ ਲੜਾਈ ਹੋਈ ਨੀ, ਉਹਨਾਂ ਗੱਲ ਪੈ ਜਾਣਾ ਈ।
ਐ ਇਹਨਾਂ ਗੱਲ ਪੈਂਦੀ ਤੇ ਨਾ ਪੈ ਜਾਣ, ਮੈਂ ਵੇਖ ਲੂ ਕਿ ਕਿਹੜਾ ਗੱਲ ਪੈਂਦਾ, ਫੁੱਦੀ ਮਾਂ ਦੀ ਗੱਲ ਪੈ ਜਾਊਗਾ ਜੀ ਮੇਰੇ।
ਨਹੀਂ ਉਹ ਅੱਕੇ ਫਿਰਦੇ ਹੀ ਰੁਪਈਆ ਕੋਈ ਚਾਰ ਪੰਜ ਸੌ, ਮੈਂ ਕਹਿੰਦਾ ਢਾਈ ਢਾਈ ਸੌ ਕਰ ਲਈਏ।
ਮੈਂ ਵੀਰ ਮੇਰਾ ਮੈਂ ਜਾ ਕੇ ਖਾਧਾ ਨਹੀਂ ਤੇ ਮੈਂ ਢਾਈ ਸੌ ਕਿਤਨਾ ਭਰਦਾ ਨਜਾਇਜ਼ ਜੀ।
ਤੋ ਸਾਰਿਆਂ ਨੂੰ ਦੱਸਦੇ ਫਿਰਦੇ ਸਿਆਪਾ ਨੇ ਬੇੜੀ, ਪਤਾ ਨੀ ਕਿੰਨਿਆਂ ਨੂੰ ਦੱਸਤਾ ਹੀ ਉਹਨਾਂ ਨੇ।
ਦਸ ਦਿਨ ਜਿਹਨੂੰ ਦੱਸਦੇ, ਮੈਨੂੰ ਨੀ ਇਹ ਗੱਲ ਦਾ ਡਰ ਇਹਨਾਂ ਮੈਂ ਇਹਨਾਂ ਇਹਨਾਂ ਦੋਵਾਂ ਦਾ। ਆ ਗਏ ਬਹੂ ਮੈਂ ਸਾਲੇ ਤੇਰੇ ਕੋਲ ਨੰਬਰ ਹੀ ਸਾਲੇ ਸਾਲੇ ਨੂੰ ਨੰਬਰ ਲਾ ਕੇ ਤੇ ਸਿੱਧੀ ਗੱਲ ਦੋਵੇਂ ਦੋਵੇਂ ਕਰ ਲੈਣ, ਜੇ ਹੋਊਗਾ ਤੇ ਜਾ ਕੇ ਲੈ ਆਉਣ।
ਹਾਂ, ਉਹ ਨੀ ਨਾ ਇਹ ਗੱਲ ਨੂੰ ਮੰਨਦੇ।
ਸਾਲੇ ਕੋਲ ਜਾ ਕੇ ਲੈ ਆਉਣ, ਜੇ ਰਹਿੰਦੇ ਤੇ ਮੈਨੂੰ ਕਹਿੰਦੇ ਆ। ਮੈਂ ਮੈਂ ਜੇ ਜੇ ਪੰਜ ਸੌ ਇਹਨਾਂ ਦਾ ਰਹਿੰਦਾ ਤੇ ਜਾ ਕੇ ਸਿੱਧੀ ਮੂੰਹ ਨੂੰ ਗੱਲ ਕਰਕੇ ਲੈ ਆਉਣਾ ਉਹਦੇ ਪੰਜ ਸੌ ਰੁਪਈਆ।
ਤੂੰ ਫਿਰ ਖਾਦੇ ਹੋਣਗੇ ਜਿਹੜਾ ਫਿਰ ਕੋਈ ਗੱਲ ਤੇ ਆਉਂਦਾ ਨਹੀਂ ਆ।
ਮੈਂ ਉਹ ਤਰਿਆਵਾਂ ਯਾਰ ਗੱਲ ਤੇ ਜਦੋਂ ਮੈਂ ਖਾਧੇ ਨਹੀਂ, ਮੈਨੂੰ ਪਤਾ ਨਹੀਂ ਟਰਾਲੇ ਰਹਿੰਦੇ ਕਿਹੜੇ ਤੇ ਜਾ ਕੇ ਉੱਥੇ ਚੱਲ ਜਾਣਾ, ਜੇ ਟਰਾਲਾ ਕਿੱਥੇ ਭਰਿਆ ਗਿਆ ਰਹਿੰਦਾ ਤੇ ਜਾ ਕੇ ਸਾਰੇ ਕੋਲ ਰੁਪਈਆ ਪੰਜ ਸੌ ਲੈ ਆਉਣਾ ਉਹਦੇ ਤੋਂ ਮੈਂ ਜਾ ਕੇ।
ਚੱਲ ਦੋ ਸੌ ਹੀ ਭਰਦੇ, ਜ਼ਿਆਦਾ ਢਾਈ ਸੌ ਨਹੀਂ ਤੇ ਪੰਜਾਹ ਘਟਾ ਲਾ।
ਮੈਂ ਤੇ ਰੁਪਈਆ ਦਸ ਆਖੇ ਤੇ ਦਸ ਵੀ ਵੀਰ ਭਰਨੇ, ਜਾ ਕੇ ਸਿੱਧੀ ਸਾਲੇ ਨਾਲ ਗੱਲ ਕਰਕੇ ਤੇ ਆਪਦੇ ਉੱਥੋਂ ਪੈਸਿਆਂ ਦੇ ਲੈ ਪੰਜ ਸੌ ਚਾਰ ਸੌ ਜਿੰਨਾ ਕਰ ਸਾਲੇ ਕੋਲ ਆਪਦਾ ਜਾ ਕੇ ਸਿੱਧਾ ਲੈ ਆਉਣਾ, ਆਪਾਂ ਨੂੰ ਕਿਤਰਾ ਦੇ।
ਨਹੀਂ ਭੁੱਕਿਆ ਫਿਰ ਇਸ ਗੱਲ ਤੇ ਤੂੰ ਝੂਠਾ, ਫਿਰ ਤੂੰ ਖਾਦੇ ਆ ਜਿਹੜਾ ਦੋ ਸੌ ਰੁਪਈਆ ਕਿਤੇ ਕਿੱਡੀ ਗੱਲ ਆ।
ਇਹ ਖਾਧੇ ਨਹੀਂ ਮੈਂ ਤੇ ਤੂੰ ਬਰਾਬਰੀ ਬਣਾਈ ਤੇ ਬਣਾਈ ਹੋਵੇ ਤੁਸੀਂ।
ਨਾ ਤੂੰ ਫਿਰ ਖਾਦੇ ਆ ਵੀਰ, ਆਪਾਂ ਨੀ ਬਾਅਦ।
ਜਾ ਕੇ ਸਾਲੇ ਕੋਲ ਸਿੱਧੀ ਕਿੱਥੇ ਜਿੱਥੇ ਜਿੱਥੇ ਇਹਨਾਂ ਟਰਾਲਾ
ਗੱਲ ਸੁਣ ਮੇਰੀ, ਗੱਲ ਸੁਣ ਲੈ ਮੇਰੀ, ਜਾ ਜਾਂਦੇ ਕੋਈ ਹਾਨਾ ਜਾਨਾ ਹੋ ਗਿਆ ਤੇ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਬਾਅਦ ਚ ਨਾ ਆਪਾਂ ਦੱਸਤਾ ਹੀ।
ਕੋਈ ਨਹੀਂ ਹੁੰਦਿਆ ਮਾਤਾ ਵੀ ਮੈਂ ਵੀ ਮੈਂ ਵੀ ਉਹ ਮੈਂ ਇਹਨਾਂ ਨੂੰ ਦੋਨੋਂ ਮਾੜਾ ਨਹੀਂ ਗਾ।
ਆਹੋ ਨਹੀਂ ਤੂੰ ਬਾਅਦ ਚ ਹਸਪਤਾਲ ਉੱਥੇ ਤੈਨੂੰ ਪਤਾ ਕਿ ਕੰਧਾਂ ਹੀ ਪੈਸੇ ਮੰਗਦੀਆਂ।
ਮੈਂ ਕਹਿੰਦਾ ਕੋਈ ਨਹੀਂ, ਮੈਂ ਮੈਂ ਕਿਤੇ ਚੂੜੀਆਂ ਥੋੜਾ ਗੱਲ ਪਾਉਣਾ ਹੱਥਾਂ ਹੀ ਪਾਈਆਂ ਵਾ।
ਚੱਲ ਠੀਕ ਆ ਭਰਾਵਾ, ਮੈਂ ਤੈਨੂੰ ਇੱਕ ਰੱਖਣਾ ਮੈਂ ਆਸਤਾ।
ਹਾਂ ਠੀਕ ਹੈ, ਕੋਈ ਨਹੀਂ, ਇਹਨਾਂ ਨੂੰ ਜਾ ਕੇ ਸਾਲੇ ਕੋਲ ਜਿਹੜਾ ਪੰਜ ਸੌ ਜਿੱਥੇ ਜਿੱਥੇ ਟਰਾਲਾ ਭਰਿਆ ਪਰਚੀ ਸਾਲੇ ਕੋਲ ਵੇਖ ਕੇ ਜਿੰਨੇ ਪੰਜ ਸੌ ਚਾਰ ਸੌ ਦਾ ਸਿੱਧਾ ਲਾਉਣਾ, ਆਪਾਂ ਨੂੰ ਕੁਤਰਾਏਗੀ।
ਦੱਸਾਂ ਕੀ ਗੱਲ ਆ, ਜਿਉਂ ਦਾ ਚੱਲ ਕਾ ਵੇਖ ਕੇ ਮੈਂ ਉਹਨੂੰ ਸਮਝਾ ਲੂੰਗਾ। ਉਹਦਾ ਰੂਪਾ ਨਹੀਂ ਆ ਉਹਦਾ ਆਈ, ਉਹ ਆਂਦਾ ਨਹੀਂ ਮੈਂ ਪੂ ਮੈਂ ਮੈਂ ਆਂਦਾ ਮੈਂ ਨੰਗੇ ਪੈਰਾਂ ਦੀ ਮਿਹਨਤ ਆ, ਮੈਂ ਰੁਪਈਆ ਨਹੀਂ ਛੱਡਣਾ।
ਹੂੰ ਨੰਗੇ ਪੈਰਾਂ ਦੀ ਮਿਹਨਤ ਪਊ ਜਾ ਕੇ ਤੇ ਉਹਨਾਂ ਵੀ ਰਸਾਲਾ ਰਸਾਲਾ ਜੀਦਾ ਜਾ ਰਸਾਲਾ ਮਰ ਥੋੜਾ ਕਿਤੇ ਗਿਆ ਕਿ ਜਾਂ ਮੈਂ ਮਰ ਗਿਆ ਮੈਂ ਜਾ ਕੇ ਜਿਹਨੇ ਪਰਚੀ
ਉਹ ਆਂਦਾ ਯਾਰ ਰਸਾਲੇ ਨਾਲ ਸਾਡੀ ਜਦੋਂ ਗੱਲ ਨਹੀਂ ਹੈ ਤੇ ਅਸੀਂ ਰਸਾਲੇ ਨੂੰ ਕੀ ਆਖੀਏ?
ਜਾ ਕੇ ਪਰਚੀ ਵੇਖ ਕੇ ਪਊਆ ਉਹਦੇ ਵਿੱਚ ਜਿਹੜੇ ਰੁਪਈਆ ਨਹੀਂ ਇਹਨਾਂ ਦੇ ਮੇਰੇ ਮੇਰੇ ਕਾਗਜ਼ਾਂ 'ਚ ਨਹੀਂ ਕੋਈ ਰੁਪਈਆ ਦਸ ਵੀ ਰਹਿੰਦੇ, ਜੇ ਇਹਨਾਂ ਦੇ ਕਾਗਜ਼ਾਂ 'ਚ ਰਹਿੰਦੇ ਤੇ ਆਪਦੇ ਜਾ ਕੇ ਸਾਲੇ ਕੋਲ ਲੈ ਆਉਣ,
ਚੱਲ ਫਿਰ ਆ ਇੱਥੇ ਕਰ ਲੈਨੇ ਗੱਲ।
ਜਾ ਕੇ ਲੈ ਆਉਣ ਤੇ ਇਹਨਾਂ ਦੇ ਜੇ ਰਹਿੰਦਾ ਪੰਜ ਪੰਜ ਸੌ ਦਾ ਢਾਈ ਤੇ ਦੋਵੇਂ ਕਰ ਲੈਣ, ਆਪਾਂ ਨੂੰ ਕੋਈ ਤਰਾਜ਼ਗੀ ਜੇ ਇਹਨਾਂ ਦਾ ਕੋਈ ਟਰਾਲੇ ਕੋਈ ਰਹਿੰਦਾ ਤੇ।
ਗੱਲ ਸੁਣ ਮੇਰੀ ਭੁੱਗਿਆ, ਤੂੰ ਵੀ ਬੰਦੇ ਬਹਿਣ ਉੱਠਣ ਵਾਲਾ ਤੇ ਮੈਂ ਵੀ ਬੰਦੇ ਬਹਿਣ ਉੱਠਣ ਵਾਲਾ, ਤੇ ਜਿਹੜੇ ਹਿਸਾਬ ਤੇ ਤੂੰ ਦੋ ਸੌ ਰੁਪਈਏ ਤੋਂ ਭੱਜਣ ਦਿਆ ਨਾ, ਤੇ ਮੈਨੂੰ ਜਾਪਦਾ ਦਾਲ 'ਚ ਕੋਈ ਕਾਲਾ।
ਹੂੰ ਹੂੰ ਉਹ ਮੈਂ ਰੁਪਈਆ ਨਹੀਂ ਦੇਣਾ ਖਾਧਾ ਤੇ ਮੈਂ ਬਰੋ ਵੀ ਉਤਰਾ ਉਤਰਾ ਯਾਰ, ਮੈਂ ਉਤਰਾ ਹੀ ਦੋ ਸੌ ਰੁਪਈਆ ਤੈਨੂੰ ਦੇਈ ਜਾਵਾਂ, ਗਾੜੀ ਖਾਣ ਲੱਗੇ ਪੈਸੇ ਤੇ ਦੱਸ।
ਚੱਲ ਤੇਰੀ ਭਰਾਵਾ ਮਰਜ਼ੀ।
ਜਾ ਕੇ ਤੂੰ ਰਸਾਲੇ ਕੋ ਚਾਰ ਸੌ ਪੰਜ ਸੌ ਜਿਹੜੇ ਰਹਿੰਦੇ ਜਾ ਕੇ ਸਿੱਧੇ ਲਾਉਣਾ ਆਪਾਂ ਆਪਾਂ ਨੂੰ ਕੁਤਲਾ ਗਈ।
ਉਹ ਮੈਂ ਮੈਂ ਚੱਲਿਆ ਕੰਮ ਤੇ, ਮੈਂ ਚੱਲਿਆ ਭਰਾਵਾ, ਬਾਅਦ ਚ ਮੁਕਾ ਲਓਗੀ, ਮੈਂ ਦੇਖਣਾ ਤੈਨੂੰ ਆਖਣਾ ਆਸਤਾ।
ਤੂੰ ਜਾ ਕੰਮ ਤੇ ਜਾਣਾ ਕੋਈ ਨਹੀਂ, ਰਸਾਲੇ ਰਸਾਲੇ ਕੋ ਸਿੱਧੇ ਚੱਲਣੇ ਜਾ ਕੇ ਤੇ ਰੁਪਈਆ ਦਾ ਪੰਜ ਸੌ ਲੈ ਆਉਣਾ।
ਉਹ ਤਿਆਰੀ ਜੀ ਆਦਾ ਵੀਰ ਮੇਰਾ, ਧਿਆਨ ਨਾਲ।
ਮੈਂ ਵੀ ਤਿਆਰੀ, ਕੋਈ ਚੱਕਰ ਨਹੀਂ ਮੈਨੂੰ ਨਹੀਂ।